ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਆ ਸੰਦੀਪ ਖਰਲ। ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦੇ ਕਦਾਵਰ ਨੇਤਾ, ਪਰ ਉਹਨਾਂ ਦੇ ਨੂੰਹ ਪੁੱਤ ਨੇ ਭਾਜਪਾ ਜੁਆਇਨ ਕਰ ਲਈ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ। ਬਹੁਤ ਵਾਰ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਸਿਕੰਦਰ ਸਿੰਘ ਮਲੂਕਾ ਹੁਣਾਂ ਨੂੰ ਵੀ ਤੁਸੀਂ ਕਿਹਦਾ ਸਾਥ ਦਿਓਗੇ, ਤਾਂ ਉਹ ਕਹਿੰਦੇ ਮੈਂ ਅਕਾਲੀ ਦਲ ਦਾ ਹੀ ਸਾਥ ਦੇਣਾ, ਮੈਂ ਅਕਾਲੀ ਦਲ ਦੇ ਨਾਲ ਵਫਾਦਾਰ ਰਹਿਣਾ। ਪਰ ਹੁਣ ਖਬਰਾਂ ਇਹ ਮਿਲ ਰਹੀਆਂ ਨੇ, ਜਿੱਥੇ ਚੋਣ ਪਿੜ ਭਖਿਆ ਪਿਆ, ਜਿੱਥੇ ਇਸ ਵੇਲੇ ਲੀਡਰਸ ਜਿਹੜੇ ਆ ਉਹ ਰੈਲੀਆਂ ਕਰ ਰਹੇ ਆ, ਡੋਰ ਟੂ ਡੋਰ ਕੰਪੇਨ ਕਰ ਰਹੇ ਆ, ਤੇ ਖਬਰ ਇਹ ਆ ਵੀ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ ਇਹ ਦੁਬਈ ਚਲੇ ਗਏ ਆ ਦਰਅਸਲ, ਕਿਉਂਕਿ ਇਹਨਾਂ ਵਾਸਤੇ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ, ਇਸ ਵੇਲੇ ਜਿਹੜਾ ਇਹਨਾਂ ਦਾ ਮਾਹੌਲ ਬਣਿਆ ਪਿਆ ਉਹ ਦੁਚਿੱਤੀ ਵਾਲਾ ਬਣਿਆ ਪਿਆ ਬਈ ਇਹ ਅਕਾਲੀ ਦਲ ਲਈ ਚੋਣ ਪ੍ਰਚਾਰ ਕਰਨ ਜਾਂ ਫਿਰ ਇਹ ਆਪਣੀ ਨੂੰਹ ਪਰਮਪਾਲ ਕੌਰ ਵਾਸਤੇ ਕਰਨ, ਕਿਉਂਕਿ ਅਕਾਲੀ ਦਲ ਨੇ ਬਠਿੰਡਾ ਲੋਕ ਸਭਾ ਸੀਟ ਤੋਂ ਸਾਨੂੰ ਸਾਰਿਆਂ ਨੂੰ ਪਤਾ ਹਰਸਿਮਰਤ ਕੌਰ ਬਾਦਲ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ, ਤੇ ਭਾਜਪਾ ਨੇ ਜਦੋਂ ਇਹਨਾਂ ਦੀ ਨੂੰਹ ਪਰਮਪਾਲ ਕੌਰ ਨੂੰ IS ਤੋਂ ਜਿਹੜਾ VRS ਦਵਾਈ ਤੇ ਨਾਲ ਹੀ ਉਹਨਾਂ ਨੇ ਭਾਜਪਾ ਜੁਆਇਨ ਕਰਾ ਕੇ ਇਹਨਾਂ ਨੂੰ ਬਠਿੰਡੇ ਤੋਂ ਕੈਂਡੀਡੇਟ ਬਣਾ ਦਿੱਤਾ। ਉਸ ਤੋਂ ਬਾਅਦ ਹੀ ਇਹ ਸਾਰੀਆਂ ਚਰਚਾਵਾਂ ਸੀਗੀਆਂ ਵੀ ਸਿਕੰਦਰ ਸਿੰਘ ਮਲੂਕਾ ਕੀ ਕਰਨਗੇ ਹੁਣ। ਸਿਕੰਦਰ ਸਿੰਘ ਮਲੂਕਾ ਜਿਹੜੇ ਆ ਇਹ ਤਾਂ ਕੁਝ ਦਿਨ ਪਹਿਲਾਂ ਤੱਕ ਬੀਬੀ ਹਰਸਿਮਰਤ ਕੌਰ ਬਾਦਲ ਦੇ ਨਾਲ ਜਿਹੜਾ ਚੋਣ ਪ੍ਰਚਾਰ ਕਰ ਰਹੇ ਸੀ, ਪਰ ਅਚਾਨਕ ਜਦੋਂ ਇਹਨਾਂ ਦੀ ਜਿਹੜੇ ਨੂੰਹ ਪਰਮਪਾਲ ਕੌਰ ਜਦੋਂ ਭਾਜਪਾ ਜੁਆਇਨ ਕਰ ਲੈਂਦੇ ਆ ਤਾਂ ਫੇਰ ਸਾਰੇ ਪਾਸੇ ਇਹੀ ਗੱਲਾਂ ਹੋਣ ਲੱਗੀਆਂ। ਹਾਲਾਂਕਿ ਜਿਹੜੇ ਮਲੂਕਾ ਸੀਗੇ ਇਹ ਆਪਣੇ ਪਿੰਡ ਹੀ ਰਹਿ ਰਹੇ ਸੀਗੇ, ਮਲੂਕਾ ਦੇ ਵਿੱਚ ਹੀ ਰਹਿੰਦੇ ਸੀਗੇ, ਪਿੰਡ ਮਲੂਕਾ, ਪਰ ਹੁਣ ਖਬਰਾਂ ਨੇ ਕਿ ਇਹ ਦੁਬਈ ਚਲੇ ਗਏ ਆ ਕਿਉਂਕਿ ਇਹਨਾਂ ਕੋਲੋਂ ਹੁਣ ਇਹ ਜਿਹੜੀ ਸਿਚੁਏਸ਼ਨ ਹੈ ਇਹ ਹੈਂਡਲ ਹੋ ਨਹੀਂ ਰਹੀ। ਤੇ ਦੂਜੇ ਪਾਸੇ ਸੋਰਸਿਸ ਇਹ ਵੀ ਦੱਸਦੇ ਆ ਵੀ ਮਲੂਕਾ ਸਾਹਿਬ ਨੇ 19 ਤਰੀਕ ਵਾਪਸ ਵੀ ਆ ਜਾਣਾ, 15 ਤਰੀਕ ਦੇ ਗਏ ਹੋਏ ਆ, ਵਾਪਸ ਵੀ ਆ ਜਾਣਾ। ਪਰ ਇਹ ਤਾਂ ਸਾਰੀਆਂ ਚਰਚਾਵਾਂ ਨੇ, ਕੀ ਪਤਾ ਮਲੂਕਾ ਸਾਹਿਬ ਦਾ ਇਹ ਇਰਾਦਾ ਹੋਵੇ ਵੀ ਯਾਰ ਚੋਣਾਂ ਲੰਘ ਜਾਣ ਫੇਰ ਹੀ ਜਾਂਦੇ ਆ, ਕਿਉਂਕਿ ਇਸ ਵੇਲੇ ਸਥਿਤੀ ਜਿਹੜੀ ਆ ਉਹ ਇਸ ਵੇਲੇ ਬਹੁਤ ਇਹ ਗੰਭੀਰ ਜਿਹੀ ਬਣੀ ਹੋਈ ਆ ਵੀ ਮੈਂ ਕਰਾਂ ਤਾਂ ਕਰਾਂ ਕੀ, ਵੀ ਪਾਰਟੀ ਦਾ ਸਾਥ ਦੇਵਾਂ ਜਾਂ ਆਪਣੇ ਪਰਿਵਾਰ ਦਾ ਸਾਥ ਦੇਵਾਂ। ਦੂਸਰੇ ਪਾਸੇ ਮੌੜ ਹਲਕਾ, ਉਹ ਉੱਥੇ ਇੰਚਾਰਜ ਹੁੰਦੇ ਸੀਗੇ ਸਿਕੰਦਰ ਸਿੰਘ ਮਲੂਕਾ, ਉਹ ਵੀ ਅਕਾਲੀ ਦਲ ਬਾਦਲ ਨੇ ਇਹਨਾਂ ਨੂੰ ਬਦਲ ਦਿੱਤਾ। ਉੱਥੇ ਜਨਮੇਜਾ ਸਿੰਘ ਸੇਖੋਂ ਹੁਣਾਂ ਨੂੰ ਜਿਹੜਾ ਵਾ ਉਹ ਇੰਚਾਰਜ ਬਣਾ ਦਿੱਤਾ। ਤੇ ਹਲਕੀ ਜਿਹੀ ਜਿਹੜੀ ਤਕਰਾਰ ਅਕਾਲੀ ਦਲ ਨਾਲ ਸ਼ੁਰੂ ਹੋਈ ਸੀਗੀ, ਅਕਾਲੀ ਦਲ ਬਾਦਲ ਦੇ ਨਾਲ ਮਲੂਕਾ ਸਾਹਿਬ ਦੀ, ਉਹ ਇਸੇ ਗੱਲ ਤੋਂ ਹੋਈ ਸੀਗੀ ਕਿ ਤੁਸੀਂ ਸਾਡੇ ਪਰਿਵਾਰ ਦੇ ਵਿੱਚ ਇੱਕ ਟਿਕਟ ਹੋਰ ਦਿਓ। ਮਲੂਕਾ ਸਾਹਿਬ ਆਪ ਜਿਹੜੇ ਆ ਇਹ ਮੌੜ ਹਲਕੇ ਤੋਂ ਟਿਕਟ ਲੜਦੇ ਹੁੰਦੇ ਸੀਗੇ ਤੇ ਇਹ ਚਾਹੁੰਦੇ ਸੀਗੇ ਵੀ ਰਾਮਪੁਰਾ ਫੂਲ ਹਲਕਾ ਜਿਹੜਾ ਉੱਥੋਂ ਵੀ ਤੁਸੀਂ ਜਿਹੜਾ ਵਾ ਉਹ ਸਾਡੇ ਬੇਟੇ ਨੂੰ, ਜਿਹੜਾ ਗੁਰਪ੍ਰੀਤ ਸਿੰਘ ਮਲੂਕਾ ਇਹਨਾਂ ਦਾ ਬੇਟਾ, ਵੀ ਉਹਨੂੰ ਟਿਕਟ ਦਿਓ। ਇਸੇ ਦੇ ਚੱਲਦਿਆਂ ਮਨਮੁਟਾਵ ਜਿਹੜਾ ਅਕਾਲੀ ਦਲ ਦੇ ਨਾਲ ਵਧਣਾ ਸ਼ੁਰੂ ਹੋਇਆ, ਪਰ ਮਲੂਕਾ ਸਾਹਿਬ ਜਿਹੜੇ ਆ ਉਹ ਕਾਇਮ ਰਹੇ ਅਕਾਲੀ ਦਲ ਦੇ ਨਾਲ, ਬੀਬੀ ਹਰਸਿਮਰਤ ਦਾ ਪ੍ਰਚਾਰ ਕਰਦੇ ਰਹੇ। ਪਰ ਹੁਣ ਮੈਨੂੰ ਲੱਗਦਾ ਵੀ ਉਹ ਫਸ ਚੁੱਕੇ ਆ ਬਹੁਤ ਬੁਰੇ ਤਰੀਕੇ ਦੇ ਨਾਲ, ਕਿਉਂਕਿ ਬਾਰ-ਬਾਰ ਲੋਕ ਸਵਾਲ ਵੀ ਕਰਦੇ ਆ ਵੀ ਮਲੂਕਾ ਸਾਹਿਬ ਤੁਸੀਂ ਰੈਲੀਆਂ 'ਚ ਨਹੀਂ ਦਿਸਦੇ, ਤੁਸੀਂ ਜਾਂਦੇ ਨਹੀਂ। ਤੇ ਉਹਨਾਂ ਨੇ ਮੈਨੂੰ ਲੱਗਦਾ ਇਹੀ ਬਿਹਤਰ ਸਮਝਿਆ ਹੋਣਾ ਵੀ ਕੁਝ ਦਿਨ ਜਿਹੜਾ ਵਾ ਆਰਾਮ ਕਰਦੇ ਆ, ਦੁਬਈ ਜਾ ਕੇ ਆਉਂਦੇ ਆ, ਘੁੰਮ ਫਿਰ ਕੇ ਆਉਂਦੇ ਆ, ਤੇ ਜਦ ਤੱਕ Punjab ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਮੁਕੰਮਲ ਹੋ ਜਾਣਗੀਆਂ।